SARBAT DA BHALA F D K. ਅੱਜ ਮੈਂ ਸਾਡੇ ਧਰਮ ਦੇ ਠੇਕੇਦਾਰਾਂ ਨੂੰ ਇੱਕ ਗੱਲ ਪੁੱਛਣੀ ਚਾਹੁੰਦਾ ਵਾਂ। ਠੇਕੇਦਾਰ ਸਾਹਿਬ, ਕਿੰਨੇ ਸਾਲ ਹੋ ਗਏ ਉੱਨੀ ਸੌ ਉੱਨੀ ਚੋਂ ਵੀ ਇਹ ਕੰਮ ਹੋਂਦ ਵਿੱਚ ਆਇਆ ਸੀ ਸ਼੍ਰੋਮਣੀ ਕਮੇਟੀ ਦਾ, ਤੇ ਸ਼੍ਰੋਮਣੀ ਕਮੇਟੀ ਨੇ ਸਾਡੇ ਅੱਜ ਤੱਕ ਸਾਡੇ ਪਿੰਡ ਨਵੇਂ ਕਿਲੇ, ਬਾਹਰ ਦਾ ਨਹੀਂ ਮੈਨੂੰ ਪਤਾ, ਸਾਡੇ ਪਿੰਡ ਨਵੇਂ ਕਿਲੇ ਕੋਈ ਵੀ ਸ਼੍ਰੋਮਣੀ ਕਮੇਟੀ ਦਾ ਇੱਕ ਵੀ ਪ੍ਰਚਾਰਕ, ਕਥਾਵਾਚਕ, ਰਾਗੀ, ਢਾਡੀ ਕੋਈ ਵੀ ਸਾਡੇ ਪਿੰਡ ਆਇਆ ਹੋਵੇ, ਅਸੀਂ ਸਹੁੰ ਪਾਉਣੇ ਆ। ਸਰਦਾਰ ਜੀ, ਸਾਨੂੰ ਸਿਖਾਇਆ ਕੀ? ਇੱਕ ਬੋਲੀ ਜਾਂਦੇ ਧਰਮ ਦਾ ਠੇਕੇਦਾਰ ਆਂਦਾ ਇਹਨਾਂ ਨੂੰ ਥੋੜੀ ਅਕਲ ਘੱਟ ਆ। ਅਕਲ ਸਾਨੂੰ ਸਿਖਾਈ ਨਹੀਂ, ਸਾਡੇ ਕੋਲ ਧਰਮ ਵਾਲਾ ਬੰਦਾ ਕੋਈ ਆਇਆ ਨਹੀਂ ਸਾਨੂੰ ਦੱਸਣ ਯਾਰ। ਵਿਖਾਏ ਸਾਨੂੰ ਡਰਾਮੇ ਕਾਮਰੇਟਾਂ ਦੇ, ਪਹਿਲੇ ਦਿਨ ਤੋਂ ਡੁਪਲੀਕੇਸੀ, ਬੰਦੇ ਨੇ ਸਲਵਾਰ ਪਾ ਕੇ ਬੁੜੀ ਬਣ ਜਾਣਾ। ਨਹੀਂ ਯਾਰ, ਜਿਹੜਾ ਕੁਝ ਸਿਖਾਓਗੇ ਉਹੀ ਕੁਝ ਸਿੱਖਣਾ। ਆਹ ਤਾਂ ਭਰਾਵਾ ਧੱਕੇ ਨਾਲ ਹੀ ਅਸੀਂ ਆ ਮਾੜਾ ਮੋਟਾ ਕਿਹੜੇ ਕੇਸ ਦਾੜੀ ਰੱਖ ਲਏ ਆ। ਸਾਨੂੰ ਦੱਸਿਆ ਤੁਸੀਂ ਕਹਿੰਦੇ ਨਹੀਂ ਧਰਮ ਦੀ ਬਾਬਤ, ਜੋ ਸ਼੍ਰੋਮਣੀ ਕਮੇਟੀ ਦਾ ਸਾਡੇ ਕੋਲੇ ਆ ਕੇ ਵੜੀ ਨਹੀਂ, ਸਾਨੂੰ ਦੱਸਣਾ ਇਹਨੇ ਸਵਾਹ ਸੀ। ਉਹ ਤਾਂ ਸਾਨੂੰ ਆਂਹਦੇ ਨੂੰ ਅਕਲ ਨਹੀਂ ਬੋਲਣ ਦੀ, ਸਾਨੂੰ ਤਾਂ ਅਕਲ ਆਪੇ ਨਹੀਂ। ਹੁਣ ਆਏ ਸਾਡੇ ਪਿੰਡਾਂ 'ਚ ਤੁਹਾਡੇ ਖੁੰਡਾ ਨਾ ਵਾਹਿਆ ਤਾਂ ਕਹਿ ਜੋ ਕੀ ਇਹਨਾਂ ਨੇ ਗੰਦ ਪਾਇਆ ਇਹਨਾਂ ਨੇ। ਆ ਸਾਡੇ ਗ੍ਰੰਥੀ ਦਾ ਮੰਦਾ ਹਾਲ ਕੀਤਾ। ਥੋੜੇ ਦਿਨ ਹੋ ਗਏ, ਇੱਕ ਸਾਡਾ ਕੋਈ ਸੱਜਣ ਮਿੱਤਰ ਆ, ਉਹਨਾਂ ਦੇ ਘਰੇ ਗੁਰੂ ਮਹਾਰਾਜ ਦੀ ਕਿਰਪਾ ਹੋਈ ਆ, ਉਹਨਾਂ ਦੇ ਕਾਰਜ ਘਰੇ, ਤੇ ਉਹਨਾਂ ਨੇ ਸਹਿਜ ਪਾਠ ਪਰ ਆਰੰਭ ਕਰਵਾਉਣਾ ਸੀਗਾ ਤੇ ਗ੍ਰੰਥੀ ਨਹੀਂ ਮਿਲਿਆ ਕੋਈ। ਸਾਡੇ ਮੁੰਡੇ ਗ੍ਰੰਥੀ ਨਹੀਂ ਬਣਦੇ, ਸਾਡੇ ਬੱਚੇ ਪਾਠ ਦੀ ਸੰਥਿਆ ਨਹੀਂ ਲੈਂਦੇ। ਇੱਕ ਸਾਡੇ ਜਿਹੜੇ ਗੁਰਦੁਆਰੇ ਦੇ ਪ੍ਰਧਾਨ ਆ, ਉਹੀ ਧਰਮ ਦੇ ਠੇਕੇਦਾਰ ਜਿਹੜੇ ਸਰਦਾਰ ਜੀ, ਉਹਨਾਂ ਨੇ ਸਾਡੇ ਗ੍ਰੰਥੀ ਦਾ ਗਲ ਘੁੱਟ ਕੇ ਰੱਖਦੇ ਆ। ਉਹ ਗੁਰੂ ਮਹਾਰਾਜ ਦਾ ਵਜ਼ੀਰ ਆ, ਕਿੱਥੇ ਭੁਗਤਾਂਗੇ ਅਸੀਂ? ਗੁਰੂ ਮਹਾਰਾਜ ਦਾ ਵਜ਼ੀਰ ਹੋਵੇ ਤੇ ਘਰ ਘਰ ਰੋਟੀਆਂ ਮੰਗਦਾ ਫਿਰ ਟੁੱਕਰ ਮੰਗਦਾ ਫਿਰਦਾ ਹੋਵੇ, ਲਾਹਨਤ ਤਾਂ ਨਹੀਂ ਸਾਡੇ? ਉਹ ਸਾਡੇ ਗੁਰੂ ਮਹਾਰਾਜ ਦਾ ਵਜ਼ੀਰ ਆ, ਉਹਦੀ ਘੱਟੋ ਘੱਟ ਵੀ ਸੇਵਾ ਜਿਹੜੀ ਪੰਜਾਹ ਹਜ਼ਾਰ ਰੁਪਈਆ ਸ਼ਹਿਰ ਵਾਲੇ ਗੁਰੂ ਘਰਾਂ ਦੀ ਤੇ ਪੱਚੀ ਹਜ਼ਾਰ ਰੁਪਈਆ ਪਿੰਡਾਂ ਵਾਲੇ ਗੁਰੂ ਘਰ ਦੀ ਹੋਣੀ ਚਾਹੀਦੀ ਆ। ਤੇ ਸਾਡੇ ਜਿਹੜੇ ਆਪਣਾ ਇੱਥੇ ਕਰਤਾ ਧਰਤਾ ਸਾਡੇ ਧਰਮ ਦੇ ਜਿਹੜੇ ਠੇਕੇਦਾਰ ਆ ਨਾ, ਉਹ ਪਤਾ ਕੀ ਆਂਦੇ ਆ? ਲੈ ਇੱਕ ਘੰਟਾ ਤੜਕੇ ਪਾਠ ਕਰਨਾ, ਇੱਕ ਘੰਟਾ ਸ਼ਾਮ ਨੂੰ ਕਰਨਾ ਤੇ ਪੰਜ ਸੌ ਰੁਪਏ ਦਿਹਾੜੀ ਆ।
ਉਹਦੇ ਉਹਨਾਂ ਹਿਸਾਬ ਲਾ ਲਓ ਵੀ ਕਿੰਨੇ ਬਣਦੇ ਦੇ। ਨਹੀਂ ਯਾਰ, ਐਂ ਨਾ ਕਰੋ। ਉਹਨੂੰ ਦਿਹਾੜੀ ਰੱਖਿਆ, ਉਹ ਗੁਰੂ ਮਹਾਰਾਜ ਦਾ ਵਜ਼ੀਰ ਆ, ਘਰ ਘਰ ਚੱਕ ਕੇ ਡੋਲ ਨਾਲ ਦੁੱਧ ਮੰਗਦਾ ਫਿਰਦਾ, ਰੋਟੀਆਂ ਮੰਗਦਾ ਫਿਰਦਾ। ਲਾਹਨਤ ਸਾਡੇ ਜੰਮਦੇ ਯਾਰ, ਇਹ ਸਾਨੂੰ ਭੁਗਤਣੀਆਂ ਪੈਣੀਆਂ ਗੱਲਾਂ ਧਰਮ ਦੇ ਠੇਕੇਦਾਰਾਂ ਨੂੰ। ਮਾਨ ਸਾਹਿਬ, ਤੁਹਾਨੂੰ ਵੀ ਮੇਰੀ ਗੁਜ਼ਾਰਿਸ਼ ਹੈ, ਇੱਕ ਬੇਨਤੀ ਹੈ ਮੇਰੀ, ਇੱਕ ਪਿੰਡ ਮਗਰ ਇੱਕ ਗ੍ਰੰਥੀ, ਗੁਰਦੁਆਰੇ ਪੰਜ ਸਾਢੇ ਦਸ ਬਣਾਏ ਆ, ਜਿਹਨੂੰ ਇੱਕ ਪਿੰਡ ਦੇ ਚਾਰ ਨੰਬਰਦਾਰ ਆ, ਨੰਬਰਦਾਰਾਂ ਨੂੰ ਸਰਕਾਰੀ ਮੁਲਾਜ਼ਮਾਂ ਵਾਲੀ ਮਾਣ ਭੱਤਾ ਮਿਲਣਾ ਚਾਹੀਦਾ, ਤਨਖਾਹ ਮਿਲਣੀ ਚਾਹੀਦੀ ਆ। ਉਹ ਜਿਹਨੂੰ ਕਹਿ ਦੇਣਗੇ ਵੀ ਆਹ ਗੁਰਦੁਆਰਾ ਸਹੀ ਆ, ਇੱਕ ਪਿੰਡ 'ਚ ਇੱਕ ਗ੍ਰੰਥੀ ਨੂੰ ਸਰਕਾਰੀ ਨੌਕਰੀ ਤੌਰ ਤੇ, ਇੱਕ ਗ੍ਰੰਥੀ ਨੂੰ ਇੱਕ ਪਿੰਡ 'ਚ ਸਰਕਾਰੀ ਤੌਰ ਤੇ ਉਹਨੂੰ ਤਨਖਾਹ ਮਿਲੇ ਸੱਠ ਸੱਤਰ ਹਜ਼ਾਰ ਰੁਪਈਆ, ਉਹ ਸਾਡੇ ਧਰਮ ਨੂੰ, ਧਰਮ ਦੀਆਂ ਉੱਥੇ ਕਲਾਸਾਂ ਲਾਵੇ, ਬੱਚਿਆਂ ਨੂੰ ਸਮਝਾਵੇ, ਸੰਥਿਆ ਦੇਵੇ ਗੁਰਬਾਣੀ ਦੀ। ਉਹਨੂੰ ਬੱਚੇ ਪਾਲਣੇ ਔਖੇ ਆ, ਗ੍ਰੰਥੀ ਤਾਂ ਨਹੀਂ ਕੋਈ ਬਣਦਾ। ਆਉਣ ਵਾਲੇ ਦਿਨਾਂ ਤੁਹਾਨੂੰ ਨਾ ਨਾਨਕੇ ਯਾਦ ਆ ਜਾਣਗੇ, ਗ੍ਰੰਥੀ ਨਹੀਂ ਮਿਲਣੇ। ਉਹ ਲਹਿੰਦੇ ਪੰਜਾਬ 'ਚ ਨਾ ਜਿਹੜੇ ਸਿੰਧੀ ਸਿੱਖ ਆ, ਉਹ ਸ਼ੇਪ ਕਰਕੇ ਰੱਖਦੇ ਆ, ਪਰ ਉਹ ਸ਼ਰਧਾ ਬਹੁਤ ਆ। ਜਦੋਂ ਪਹਿਲੀ ਵਾਰ ਵੇਖੇ ਬਹੁਤ ਮਨ ਦੁਖੀ ਹੋਇਆ, ਪਰ ਜਦੋਂ ਸ਼ਰਧਾ ਵੇਖੀ ਮਨ ਗਦ ਗਦ ਕਰਕੇ ਉੱਠ ਖੜਾ। ਸਰਦਾਰ ਜੀ, ਉਹਨਾਂ ਦੇ ਮੁਕਾਬਲੇ ਸਾਡੀ ਇੱਕ ਭੋਰਾ ਵੀ ਸ਼ਰਧਾ ਨਹੀਂ। ਤੇ ਸਾਡੇ ਜਿਹੜੇ ਧਰਮ ਦੇ ਠੇਕੇਦਾਰ ਆ, ਇੱਕ ਸ਼ਹਿਰ ਗੁਰੂ ਘਰ ਆ, ਉੱਥੇ ਤਾਂ ਆਹ ਛਿੱਤਰ ਪੋਲੀ ਹੋਇਆ ਭਰਾਵਾ। ਇੱਕ ਹੋਰ ਪਰੇ ਆਪਣਾ ਗੁਰਦੁਆਰਾ ਸਾਹਿਬ ਆ ਤਪਸਥਾਨ, ਤੇ ਉੱਥੇ ਛਿੱਤਰ ਪੋਲੀ ਹੋਣ ਵਾਲਾ ਕੰਮ ਹੋਇਆ ਪਿਆ। ਉੱਥੇ ਚਾਰ ਪੰਜ ਪ੍ਰਧਾਨ ਬਣੇ ਫਿਰਦੇ ਉਹ ਧੱਕੇ ਨਾਲ ਹੀ। ਜਿਹੜਾ ਉੱਥੋਂ ਦਾ ਰੀਜਨਲ ਪ੍ਰਧਾਨ ਆ ਉਹ ਸਰਦਾਰ ਬਲਜੀਤ ਸਿੰਘ ਖਾਲਸਾ ਨਵੇਂ ਕਿਲੇ ਦਾ, ਉੱਥੇ ਫਰੀਦਕੋਟ ਉਹਨਾਂ ਦੀ ਰਿਹਾਇਸ਼ ਆ। ਤੇ ਇੱਕ ਤਿੰਨ ਚਾਰ ਹੋਰ ਹੀ, ਇੱਕ ਮੇਰੇ ਕਾ ਹੜੋਲੂ ਬਣਿਆ ਫਿਰਦਾ ਉੱਥੇ ਪ੍ਰਧਾਨ, ਉਹ ਕੋਈ ਨੂੰ ਪੁੱਛਦਾ ਨਹੀਂ, ਉਹ ਆਡੀ ਰੰਨਾ ਧੰਨਾ ਬਣਿਆ ਫਿਰਦਾ। ਤੇ ਵੇਖੀ ਹੁਣ ਜਿਹੜੇ ਇੱਥੇ ਆਪਣਾ ਸਾਡੇ ਇਸ ਗੁਰਦੁਆਰੇ ਹੋਇਆ ਸੀ ਪਿੱਛੇ ਜੇ ਸ਼ੂਟਿੰਗ, ਬਹੁਤ ਸ਼ਰਮਨਾਕ ਗੱਲ ਹੋਈ, ਵੀਡੀਓ ਵਾਇਰਲ ਕਰਤੀ ਕਿਸੇ ਨੇ, ਨਾ ਕਰਿਆ ਕਰੋ। ਉਹਨਾਂ ਦੇ ਜਿਹੜਾ ਕਰਤੂਤਾਂ ਕੀਤੀਆਂ ਕੀਤੀਆਂ, ਤੁਸੀਂ ਤਾਂ ਨਾ ਕਰੋ ਯਾਰ, ਆਖੇ ਲੱਗ ਜਾ ਕਰੋ। ਸਾਡਾ ਬਹੁਤ ਉੱਚਾ ਕਿਰਦਾਰ ਆ, ਇਹਨੂੰ ਥੱਲੇ ਨਾ ਕਰੋ। ਇਹ ਪ੍ਰਧਾਨਗੀ ਨਾਲ ਨਹੀਂ ਕੁਛ ਬਣਨਾ। ਆਪੋ ਆਪਣੇ ਪਰਿਵਾਰਾਂ ਨੂੰ, ਰਿਸ਼ਤੇਦਾਰਾਂ ਨੂੰ, ਸੱਜਣਾ ਮਿੱਤਰਾਂ ਨੂੰ ਪ੍ਰਧਾਨਗੀਆਂ ਤੋਂ ਪਾਸੇ ਹੋ ਕੇ ਆਪੋ ਆਪਣੀ ਡਿਊਟੀ ਸਾਂਭ ਲਓ। ਜੇ ਕੋਈ ਹਿੰਦੂ ਵੀਰ ਆ, ਉਹ ਆਪਣੇ ਧਰਮ 'ਚ ਪੱਕਾ ਰਵੇ, ਸਿੱਖ ਉਹ ਆਪਣੇ ਧਰਮ 'ਚ ਪੱਕਾ ਰਵੇ, ਈਸਾਈ ਵੀਰ ਉਹ ਆਪਣੇ ਧਰਮ 'ਚ ਪੱਕਾ ਰਹਿਣ, ਮੁਸਲਮ ਵੀ ਉਹ ਵੀ ਆਪਣੇ ਧਰਮ ਨੂੰ ਪੂਰੇ ਪ੍ਰਫੁੱਲਤ ਕਰਨ ਤੇ ਪੱਕੇ ਰਹਿਣ। ਤੇ ਭਰਾਵੋ, ਇੱਕ ਦੂਜੇ ਨੂੰ ਐਵੇਂ ਢਾਹ ਨਾ ਲਾਇਆ ਕਰੋ, ਆਖੇ ਲੱਗ ਜਾਓ, ਸਿਆਣੇ ਬਣ ਜਾਓ। ਮੁੜ ਕੇ ਅੱਤਵਾਦ ਤੇ ਆਤੰਕਵਾਦ ਕੀ ਕੀ ਨਾਂ ਤੁਸੀਂ ਰੱਖੇ ਯਾਰ ਉਹਨਾਂ ਦੇ, ਨਾ ਕਰਿਆ ਕਰੋ, ਆਖੇ ਲੱਗ ਜਾਓ, ਸਿਆਣੇ ਬਣ ਜਾਓ। ਹੱਥ ਬੰਨ੍ਹ ਕੇ ਬੇਨਤੀ ਆ। ਇੱਕ ਤਾਂ ਮਾਨ ਸਾਹਿਬ, ਇੱਕ ਪਿੰਡ 'ਚ ਇੱਕ ਗ੍ਰੰਥੀ ਨੂੰ ਸਰਕਾਰੀ ਤੌਰ ਤੇ ਨੌਕਰੀ ਤੇ ਭਰਤੀ ਕਰ ਲਓ। ਹੱਥ ਬੰਨ੍ਹ ਕੇ ਮੇਰੀ ਬੇਨਤੀ ਆ, ਉਹਦੀ ਸੱਠ ਜਾਂ ਸੱਤਰ ਹਜ਼ਾਰ ਰੁਪਇਆ ਤਨਖਾਹ ਹੋਵੇ, ਉਹ ਧਰਮ ਨੂੰ ਪੂਰਾ ਪ੍ਰਫੁੱਲਤ ਕਰੇ। ਉਹ ਜਿਹੜਾ ਬਾਦਲ ਨਹੀਂ ਕਰ ਸਕਿਆ, ਅੱਜ ਉਹਦੀ ਕਬਰ ਤੇ ਨਾ ਕਾਂ ਨਹੀਂ ਬਹਿੰਦਾ। ਮਾਨ ਸਾਹਿਬ, ਤੁਸੀਂ ਤਾਂ ਕਰ ਦਿਓ, ਇੱਕ ਤੁਹਾਡੇ ਵਾਸਤੇ ਮਾਮੂਲੀ ਜਿਹੀ ਘਟਨਾ ਇਹ ਤੇ, ਪਰ ਕਿਤੇ ਨਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਨਾਲ ਹੀ ਕੜੀ ਜੁੜਨ ਲੱਗ ਲੱਗੂਗੀ ਵੀ ਐਡਾ ਵੱਡਾ ਪੁੰਨ ਦਾ ਕੰਮ ਕੀਤਾ ਮਹਾਰਾਜਾ ਰਣਜੀਤ ਸਿੰਘ ਨੇ। ਜਿੰਨੇ ਵੀ ਆਪਣੇ ਵੱਡੇ ਧਾਰਮਿਕ ਸਥਾਨ, ਜਨਮ ਸਥਾਨ, ਉਹਨਾਂ ਦੇ ਨਾਂ ਅਠਾਰਾਂ ਅਠਾਰਾਂ ਸੌ ਏਕੜ, ਪੱਚੀ ਪੱਚੀ ਸੌ ਏਕੜ ਜ਼ਮੀਨ ਲਵਾਈ ਆ ਧੂਫ ਜੋਤ ਵਾਸਤੇ, ਸੇਵਾ ਵਾਸਤੇ। ਤੇ ਮਾਨ ਸਾਹਿਬ, ਬਾਦਲ ਨੇ ਬਾਦਲ ਨੇ ਤਾਂ ਅੱਖਾਂ ਮੀਚ ਲਈਆਂ, ਉਹਨੇ ਨਹੀਂ ਕੁਛ ਕੀਤਾ, ਤੁਸੀਂ ਕਰ ਦਿਓ। ਇੱਕ ਪਿੰਡ 'ਚ ਇੱਕ ਗੁਰਦੁਆਰੇ ਦਾ ਸਰਕਾਰੀ ਗ੍ਰੰਥੀ ਕਰ ਦਿਓ ਤੇ ਇੱਕ ਉਹਦੇ ਨਾਲ ਸਹਾਇਕ ਰੱਖ ਦਿਓ। ਦੋ ਦੋ ਬੜੇ ਆਪਣਾ ਗ੍ਰੰਥੀਆਂ ਦੀ ਲੋੜ ਹੁੰਦੀ ਆ, ਇੱਕ ਸੀਨੀਅਰ ਹੀ ਸੀਨੀਅਰ ਤੇ ਇੱਕ ਜੂਨੀਅਰ। ਦੋ ਬੰਦਿਆਂ ਨੂੰ ਸਰਕਾਰੀ ਨੌਕਰੀ, ਚਲੋ ਉਹਦੀ ਅੱਧੀ ਤਨਖਾਹ ਕਰ ਦਿਓ, ਉਹਦੀ ਤੀਹ ਪੈਂਤੀ ਹਜ਼ਾਰ ਸਾਰ ਲਓ। ਉਹ ਇਹ ਕਰ ਦਿਓ। ਬਾਦਲ ਜਿਹੜਾ ਨਹੀਂ ਕਰ ਸਕਿਆ, ਇਹ ਤੁਹਾਡੇ ਕਰਨ ਯੋਗ ਗੱਲਾਂ ਆ। ਜਿਹੜਾ ਤੁਸੀਂ ਗਿਆਰਾਂ ਗਿਆਰਾਂ ਆਪਣਾ ਸੌਰੀ ਹਜ਼ਾਰ ਹਜ਼ਾਰ ਰੁਪਏ ਦੇਣਾ ਨਾ ਔਰਤਾਂ ਨੂੰ, ਇਹ ਨਾ ਸ਼ੋਸ਼ੇਬਾਜ਼ੀ ਕਰੋ ਯਾਰ, ਸਾਨੂੰ ਪੜ੍ਹਾਈ ਦਿਓ। ਤੇ ਜਿਹਦਾ ਪਹਿਲ ਸਾਧ ਪਹਿਲ ਕਦਮੀ ਸਾਡੀ ਗੁਰਬਾਣੀ ਆਉਂਦੀ ਆ, ਸਾਡਾ ਧਰਮ ਆਉਂਦਾ, ਉਹਨੂੰ ਪ੍ਰਫੁੱਲਤ ਕਰੋ ਯਾਰ। ਸਾਨੂੰ ਸਕੂਲ ਦਿਓ, ਹਸਪਤਾਲਾਂ ਦੀ ਲੋੜ ਨਹੀਂ ਗੀ, ਡਾਕਟਰਾਂ ਦੀ ਲੋੜ ਆ, ਸਕੂਲਾਂ ਦੀ ਲੋੜ ਨਹੀਂ ਗੀ, ਮਾਸਟਰਾਂ ਦੀ ਲੋੜ ਆ। ਲੋਕ ਤਾਂ ਬਾਹਰੋਂ ਭੱਜੇ ਜਾਂਦੇ ਸੀ ਅੱਕ ਕੇ ਯਾਰ। ਆਖੇ ਲੱਗ ਜਾਓ, ਹੱਥ ਬੰਨ੍ਹ ਕੇ ਬੇਨਤੀ ਆ। ਇਹ ਕੰਮ ਮਾਨ ਸਾਹਿਬ ਮੈਂ ਨਾ ਸਹੁੰ ਪਾ ਕੇ ਖਾਣਾ, ਜੇ ਤੁਸੀਂ ਮੇਰੀ ਗੱਲ ਨਾ ਮੰਨੋ ਤਾਂ। ਪੱਕੀ ਗੱਲ ਮੰਨ ਲਓਗੇ, ਤੁਹਾਨੂੰ ਦੱਸਤਾ, ਇਹ ਤੁਹਾਡੇ ਨਾਲ ਗੱਲ ਚੇਂਜ ਬਹਿ ਜੂਗੀ ਵੀ ਵਾਕਿਆ ਮੈਨੂੰ ਕੰਮ ਕਰਨਾ ਚਾਹੀਦਾ। ਬਾਦਲ ਨੇ ਤਾਂ ਨਹੀਂ ਕੰਮ ਕਰਨਾ ਕਿਸੇ ਯਾਰ, ਜਿਹੜਾ ਆਨੰਦ ਕਾਰਜ ਮੈਰਿਜ ਐਕਟ ਨਹੀਂ ਆਪਣਾ, ਉਹ ਨਹੀਂ ਕਰਾ ਸਕਿਆ ਯਾਰ। ਲਾਹਨਤ ਉਹਨੇ ਕਰਨਾ ਕਰਾਉਣ ਸਾਡੇ ਪੰਜਾਬ ਦੀ ਖਾਤਰ। ਇੱਥੇ ਮੇਰੇ ਘਰ ਜਿਹੜੇ ਕੱਢ ਕੇ ਦਾੜ੍ਹੇ ਤੇ ਮੁੜ ਕੇ ਤੁਰੇ ਫਿਰਦੇ ਆ, ਖਾਲਿਸਤਾਨ ਜਿੰਦਾਬਾਦ। ਨਹੀਂ ਯਾਰ, ਖਾਲਿਸਤਾਨ ਉਹ ਅਲੱਗ ਚੀਜ਼ ਆ। ਆ ਜਿਹੜੇ ਬਾਦਲ ਕਹਿੰਦੇ ਨੇ, ਜਿਹੜੇ ਲੱਗੇ ਆ ਚਿੱਚੜ, ਇਹਨਾਂ ਨੇ ਬੇੜਾ ਪਾਤਾ ਧਰਮ ਦਾ, ਠੀਕ ਹੈ ਨਾ? ਆ ਪਿੱਛੇ ਇਹਨਾਂ ਦੇ ਪ੍ਰੋਗਰਾਮ ਵਿੱਚ ਬਾਦਲ ਕਹਿੰਦਾ ਜੀ ਖਾਲਿਸਤਾਨ ਜਿੰਦਾਬਾਦ। ਮੈਂ ਹੱਦ ਹੋ ਗਈ ਯਾਰ, ਇਹਨੇ ਕਦੋਂ ਕਦਾ ਆਪਣਾ ਚੜ੍ਹ ਗਿਆ ਖਾਲਿਸਤਾਨ ਇਹਨਾਂ ਨੂੰ। ਤੇ ਪਹਿਲਾਂ ਤਾਂ ਸਾਰਾ ਪੰਜਾਬ ਵਿਹਲਾ ਕਰਾਤਾ ਮਰਾ ਮਰਾ ਇਹਨਾਂ ਨੇ ਮੁੰਡੇ। ਤੜਕੇ ਉਹਨਾਂ ਦੇ ਭੋਗ ਤੇ ਜਾਣਾ ਤੇ ਰਾਤ ਨੂੰ ਮੁਕਾਬਲੇ ਬਣਾਉਣੇ। ਆਹ ਤਾਂ ਨੇ ਕਰਤੂਤ ਸੀ। ਮਾਨ ਸਾਹਿਬ ਨੇ ਬਹੁਤ ਕੁਝ ਕੀਤਾ। ਇਹਨੇ ਖੋਲ੍ਹ ਇਨਕੁਆਰੀਆਂ ਤੇ ਘੁੱਟ ਰਗਾ ਇਹਨਾਂ ਦੀ, ਨਾਲੇ ਲੱਗੇ ਪਤਾ। ਬਣ ਜਾ ਜੋਤੀ ਬਾਸੂ, ਪੱਚੀ ਸਾਲ ਰਾਜ ਟੁੱਟੇ ਨਾ, ਤੇ ਥੋੜਾ ਖੂੰਡਾ ਖੜਕਾ ਇਹਨਾਂ ਤੇ, ਆ ਜਿਹੜੇ ਆਪਣੇ ਹੈਗੇ ਆ ਮੇਰੇ ਤੇਰੇ ਅੱਗੇ ਜਿਹੜੇ, ਫਿਰ ਕੰਮ ਸੂਤ ਆਊਗਾ, ਐਵੇਂ ਨਹੀਂ। ਪਰ ਜ਼ਿਮੀਂਦਾਰਾਂ ਤੇ ਨਾ ਖੜਕਾ, ਜਿਹੜੇ ਖਰਾਬ ਕਰਦੇ ਉਹਨਾਂ ਦੇ ਖੜਕਾਓ। ਹਾਂਜੀ, ਚਲੋ, ਓਕੇ ਭਾਈ।